100 ਚੋਂ ਪੰਜ ਮਰੀਜ਼ ਗੋਡਿਆਂ ਵਾਲਾ ਤੜਫਦਾ ਰਹਿੰਦਾ ਗੋਡੇ ਪਵਾ ਕੇ ਵੀ, ਇਹ ਕਿਉਂ? ਪਿੰਡ ਹੈ ਜੀ ਤੁਹਾਡਾ?
ਇੱਧਰੋਂ ਅੰਮ੍ਰਿਤਸਰ ਸ਼ਹਿਰ ਤੋਂ ਆ ਜੀ ਮੈਂ।
ਕੋਈ ਗੱਲ ਨਹੀਂ, ਤੁਸੀਂ ਕੋਈ ਪ੍ਰੋਬਲਮ ਆਈ ਮੈਨੂੰ ਪੁੱਛ ਲਿਓ, ਪਰ 6 ਵਜੇ ਦੂਜੀ ਮੰਜ਼ਿਲ ਤੇ ਪਰਚੀ ਬਣਾ ਲਓ ਆ ਕੇ।
ਬਿਲਕੁਲ ਭਾਜੀ, ਬਿਲਕੁਲ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਹਰਮੋਹਿਤ ਸਿੰਘ ਜੀ।
ਚਲ ਕੋਈ ਨਾ ਵੀਰੇ, ਗਾਹਾਂ ਨੂੰ ਕੋਈ ਕੰਮ ਹੋਇਆ ਪਹਿਲਾਂ ਮੈਨੂੰ ਦੱਸਣਾ ਆਪਰੇਸ਼ਨ ਕਰਾਉਣ ਤੋਂ, ਚਾਹੇ ਬਾਡੀ ਦਾ ਕੋਈ ਆਪਰੇਸ਼ਨ ਹੋਵੇ।
ਠੀਕ ਹੈ ਜੀ, ਕੋਈ ਨਹੀਂ, ਮੈਂ ਦੱਸੂੰਗਾ ਜ਼ਰੂਰ।
ਓਕੇ ਬੇਟਾ, ਓਕੇ। ਤੁਸੀਂ ਸ਼੍ਰੀ ਅੰਮ੍ਰਿਤਸਰ ਤੋਂ ਬੋਲਦੇ ਹੋ?
ਹਾਂਜੀ।
ਗੋਡਿਆਂ ਦੇ ਦੋ ਆਪਰੇਸ਼ਨ ਹੋ ਗਏ, ਕਿੰਨੇ ਕੁ ਪੈਸੇ ਲੱਗ ਗਏ ਆਪਣੇ?
ਨਹੀਂ, ਆਪਰੇਸ਼ਨ ਤੇ ਇੱਕੋ ਹੀ ਹੋਇਆ ਜੀ ਗੋਡੇ ਦਾ।
ਇੱਕ ਹੋਇਆ, ਉਹ ਵੀ ਆਪਰੇਸ਼ਨ ਤਾਂ ਹੋ ਗਿਆ ਨਾ ਇੱਕ ਗੋਡੇ ਦਾ, ਤੇ ਉਹ ਠੀਕ ਨਹੀਂ ਹੋਇਆ?
ਠੀਕ ਇਸ ਤਰ੍ਹਾਂ ਜੇ ਕਿ 2 ਮਹੀਨੇ ਹੋ ਗਏ ਆ ਤੇ ਪਰ ਸੋਜ ਨਹੀਂ ਜੇ ਜਾਂਦੀ ਤੇ ਨਾ ਪੀੜ ਜਾਂਦੀ।
ਸੁਣੋ, ਅਸੀਂ ਕਿਉਂ ਲੋਕਾਂ ਨੂੰ ਕਹਿੰਦੇ ਆ ਵੀ ਪੀਜੀਆਈ ਆ ਕੇ ਮਿਹਨਤ ਕਰੋ, ਗੋਡੇ ਇੱਥੋਂ ਬਦਲਾਓ, ਕਿਉਂਕਿ ਪੀਜੀਆਈ ਐਂ ਦੇਖਦੀ ਹੈ ਵੀ ਜੇ ਇਹਦਾ ਗੋਡਾ ਵਜਨ ਨਹੀਂ ਝੱਲਣ ਵਾਲਾ ਤਾਂ ਉਹ ਪੱਟ 'ਚ ਰਾੜ ਪਾ ਦਿੰਦੀ ਹੈ। ਜੇ ਉੱਪਰੋਂ ਰੀੜ੍ਹ ਦੀ ਹੱਡੀ ਨਹੀਂ ਝੱਲਣ ਵਾਲੀ ਤਾਂ ਉਹ ਬੰਦੇ ਨੂੰ ਪਹਿਲਾਂ 6 ਮਹੀਨੇ ਦਵਾਈਆਂ ਖਵਾਉਂਦੇ ਨੇ ਵੀ ਕੱਲ੍ਹ ਨੂੰ ਗੋਡੇ ਸਖਤ ਹੋ ਜਾਣ, ਉੱਪਰੋਂ ਰੀੜ੍ਹ ਦੀ ਹੱਡੀ ਝੱਲੇ ਨਾ ਤੇ ਬੰਦੇ ਦੇ ਮਣਕੇ ਹਿੱਲ ਜਾਣ। ਹੁਣ ਤੁਹਾਡੇ ਨਾਲ ਇਹੀ ਪ੍ਰੋਬਲਮ ਹੋਈ ਵੀ ਹੈ, ਤੁਸੀਂ ਇਹੀ ਕਹਿੰਦੇ ਹੋ L4-5 ਹਿੱਲ ਗਿਆ।
ਹਾਂਜੀ।
ਉਹ ਜਿਹੜਾ ਤੁਸੀਂ ਗੋਡਾ ਪਵਾਇਆ, ਇੱਕ ਤਾਂ ਸੋਜ ਆ ਗਈ ਉਹਨੂੰ, ਇੱਕੋ ਲੱਤ ਤੇ ਵਜਨ ਜਾਈ ਗਿਆ ਦੂਜੀ ਤੇ ਜਿਹੜੀ ਚੱਲਦੀ ਹੈ, ਉਹਦੇ ਕਾਰਨ ਉਹ ਵਜਨ ਸਾਰਾ ਉੱਪਰ ਜ਼ੋਰ ਮਾਰਿਆ ਉਹਨੇ।
ਅੱਛਾ, ਅੱਛਾ।
ਉਹਦੇ ਕਾਰਨ ਉਹ ਮਣਕਿਆਂ ਨੂੰ ਦਬਾਅ ਪੈ ਗਿਆ। ਦੇਖੋ, ਮੈਂ ਨਹੀਂ ਕਹਿੰਦਾ ਹੁੰਦਾ, ਮੈਂ ਨਵੇਂ ਪੇਸ਼ੈਂਟ ਨੂੰ ਕਹਿਣਾ ਹੁੰਦਾ ਵੀ ਆ ਜਾ ਵੀਰੇ ਇੱਥੇ, ਪਰ ਜੇ ਤੁਹਾਨੂੰ ਲੱਗਦਾ ਵੀ ਪੀਜੀਆਈ ਵਿਸ਼ਵਾਸ ਤੁਹਾਨੂੰ ਹੈਗਾ, ਤਾਂ ਤੁਸੀਂ ਸਵੇਰੇ 6 ਵਜੇ ਲਾਈਨ 'ਚ ਲੱਗ ਕੇ ਇੱਥੇ ਵੀ ਦਿਖਾ ਸਕਦੇ ਹੋ ਵੀ ਕੀ ਕਰੀਏ ਜੀ ਹੁਣ।
ਕੀ ਕਹਿੰਦੇ? 6 ਵਜੇ ਤੋਂ ਬਾਅਦ ਸੁਣਿਆ ਨਹੀਂ ਜੀ।
6 ਵਜੇ ਲਾਈਨ 'ਚ ਲੱਗ ਕੇ ਪਰਚੀ ਬਣੂ।
ਹਾਂਜੀ।
ਫੇਰ 12-1 ਵਜੇ ਤੱਕ ਦੇਖਣਗੇ।
ਠੀਕ ਹੈ ਜੀ।
ਸਟਰਗਲ ਪੂਰੀ ਹੈ ਆਪਦੀ, ਸਮਝ ਲਓ will power ਚਾਹੀਦੀ ਹੈ ਬੰਦੇ 'ਚ। 6 ਵਜੇ ਇੱਥੇ ਪਹੁੰਚੋ ਦੂਜੀ ਮੰਜ਼ਿਲ 'ਤੇ।
ਹਾਂਜੀ, ਕੋਈ ਨਹੀਂ, ਪਹੁੰਚ ਜਾਵਾਂਗੇ, ਉਹਦੀ ਨਹੀਂ ਚਿੰਤਾ। ਵੇਖੋ ਕੀ ਨਾਲੀ ਦਾ ਵਾ, ਆਪਣਾ ਸੋਜ ਜਿਹੜੀ ਹਟਣ ਨਹੀਂ ਡਈ ਇੱਥੇ ਪ੍ਰਾਈਵੇਟ ਕੋਈ ਕੀ ਨਾਲੀ ਦਾ, ਕਿਉਂਕਿ ਦੂਜੀ ਡਾਕਟਰ ਦੀ ਕੋਈ ਨਿੰਦਿਆ ਨਹੀਂ ਕਰਦਾ। ਪ੍ਰਾਈਵੇਟ ਜੇ ਵਿਖਾਈਏ। ਹਾਂਜੀ।
ਦੇਖੋ, ਇਹ ਖੋਜ ਕੇਂਦਰ ਹੈ, ਸ਼ਾਇਦ ਇਹਨੂੰ ਕੁਝ ਲੱਭ ਜਾਵੇ। ਨਹੀਂ, ਗੇੜਾ ਹੀ ਹੈ, ਤੁਸੀਂ ਇੱਕ ਗੇੜਾ ਮਾਰ ਕੇ ਦੇਖੋ।
ਹਾਂਜੀ, ਉਹ ਨਾ ਕੀ ਨਾਲੀ ਦਾ ਮੁੱਲਾ ਸਬਕ ਨਾ ਦਊ ਤੇ ਘਰ ਨੂੰ ਵੀ ਨਾ ਆਉਣ ਦਊ।
ਹਾਂਜੀ?
ਮੈਂ ਕਿਹਾ ਮੁੱਲਾ ਸਬਕ ਵੀ ਨਾ ਦਊ ਤੇ ਘਰ ਨੂੰ ਵੀ ਨਾ ਆਉਣ ਦਊ।
ਹਾਂ, ਕੁਛ ਤਾਂ ਪਤਾ ਲੱਗੂ। ਇਹ ਪੀਜੀਆਈ ਐਡਾ ਵੱਡਾ ਰਿਸਰਚ ਸੈਂਟਰ ਹੈ ਵੈਸੇ ਤਾਂ।